ਦੋਸਤੋ, ਕਦੇ ਤੁਸੀਂ ਸੋਚਿਆ ਹੈ ਕਿ ਲੰਕਾ ਦੀ ਜੰਗ ਜਿੱਤਣ ਤੋਂ ਬਾਅਦ ਕਿੱਥੇ ਗਾਇਬ ਹੋ ਗਈ 1 ਲੱਖ ਯੋਧੇ ਬਾਂਦਰਾਂ ਦੀ ਸੈਨਾ? ਆਓ ਜਾਣਦੇ ਹਾਂ ਇਸ ਸਮੇਂ ਉਹ ਕਿੱਥੇ ਹੈ। ਦੋਸਤੋ, ਰਮਾਇਣ ਦੇ ਅਨੁਸਾਰ ਬਾਂਦਰ ਸੈਨਾ ਦੇ ਕਾਰਨ ਹੀ ਸ਼੍ਰੀ ਰਾਮ ਅਤੇ ਲਕਸ਼ਮਣ ਲੰਕਾ ਪਹੁੰਚਣ ਵਿੱਚ ਸਫਲ ਹੋਏ ਸਨ। ਬਾਨਰ ਸੈਨਾ ਵਿੱਚ 1 ਲੱਖ ਤੋਂ ਵੱਧ ਵੱਡੇ ਯੋਧੇ ਸਨ, ਜਿਨ੍ਹਾਂ ਨੇ ਲੰਕਾ ਯੁੱਧ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਕਈ ਵਾਰ ਮਨ ਵਿੱਚ ਸਵਾਲ ਆਉਂਦਾ ਹੈ ਕਿ ਲੰਕਾ ਦੀ ਜੰਗ ਜਿੱਤਣ ਤੋਂ ਬਾਅਦ ਬਾਂਦਰ ਸੈਨਾ ਕਿੱਥੇ ਗਾਇਬ ਹੋ ਗਈ? ਆਓ ਜਾਣਦੇ ਹਾਂ ਕਿ ਉਹ ਜਗ੍ਹਾ ਇਸ ਸਮੇਂ ਕਿੱਥੇ ਹੈ। ਦੋਸਤੋ, ਰਮਾਇਣ ਨਾ ਸਿਰਫ ਸ਼੍ਰੀ ਰਾਮ ਅਤੇ ਰਾਵਣ ਦੇ ਵਿਚਕਾਰ ਹੋਏ ਯੁੱਧ ਬਾਰੇ ਦੱਸਦੀ ਹੈ, ਬਲਕਿ ਹਨੂਮਾਨ ਜੀ ਅਤੇ ਬਾਕੀ ਬਾਨਰ ਸੈਨਾ ਦਾ ਵੀ ਜ਼ਿਕਰ ਕਰਦੀ ਹੈ ਕਿ ਕਿਵੇਂ ਬਾਨਰ ਸੈਨਾ ਦੀ ਮਦਦ ਦੇ ਨਾਲ ਸ਼੍ਰੀ ਰਾਮ ਇੱਕ ਪੁਲ ਬਣਾ ਕੇ ਲੰਕਾ ਤੱਕ ਪਹੁੰਚ ਸਕੇ। ਇਹ ਸੱਚ ਹੈ ਕਿ ਜੇਕਰ ਬਾਨਰ ਸੈਨਾ ਸ਼੍ਰੀ ਰਾਮ ਦੀ ਮਦਦ ਲਈ ਅੱਗੇ ਨਾ ਆਈ ਹੁੰਦੀ ਤਾਂ ਲੰਕਾ ਪਹੁੰਚਣਾ ਅਤੇ ਯੁੱਧ ਜਿੱਤਣਾ ਇੰਨਾ ਆਸਾਨ ਨਹੀਂ ਸੀ। ਬਾਂਦਰ ਸੈਨਾ ਬਾਰੇ ਅਸੀਂ ਬਚਪਨ ਤੋਂ ਹੀ ਸੁਣਦੇ ਅਤੇ ਪੜ੍ਹਦੇ ਆ ਰਹੇ ਹਾਂ। ਅਜਿਹੇ 'ਚ ਕਈ ਵਾਰ ਤੁਹਾਡੇ ਦਿਮਾਗ ਵਿੱਚ ਇਹ ਗੱਲ ਆ ਸਕਦੀ ਹੈ ਕਿ ਰਮਾਇਣ ਕਾਲ ਵਿੱਚ ਲੰਕਾ ਯੁੱਧ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੀ ਬਾਨਰ ਸੈਨਾ ਅੱਜ ਕਿੱਥੇ ਗਾਇਬ ਹੋ ਗਈ। ਆਓ ਜਾਣਦੇ ਹਾਂ ਬਾਨਰ ਸੈਨਾ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ। ਜਦੋਂ ਭਗਵਾਨ ਰਾਮ ਨੇ ਰਾਵਣ ਨੂੰ ਯੁੱਧ ਵਿੱਚ ਹਰਾਇਆ ਤਾਂ ਯੁੱਧ ਜਿੱਤਣ ਤੋਂ ਬਾਅਦ ਰਾਮ, ਲਕਸ਼ਮਣ ਅਤੇ ਸੀਤਾ ਮਾਤਾ ਵਾਪਸ ਅਯੋਧਿਆ ਪਰਤ ਆਏ। ਰਮਾਇਣ ਦੇ ਉੱਤਰਕਾਂਡ ਅਨੁਸਾਰ ਹਨੂਮਾਨ ਜੀ ਰਾਮ ਅਤੇ ਲਕਸ਼ਮਣ ਨੂੰ ਸੁਰੱਖਿਅਤ ਲਿਆਉਣ ਲਈ ਅਯੋਧਿਆ ਗਏ ਸਨ। ਇਸ ਦੇ ਨਾਲ ਹੀ ਲੰਕਾ ਤੋਂ ਵਾਪਸ ਆ ਰਹੇ ਸੁਗਰੀਵ ਨੂੰ ਵੀ ਕਿਸ਼ਕਿੰਧਾ ਦਾ ਰਾਜਾ ਅਤੇ ਬਲੀ ਦੇ ਪੁੱਤਰ ਅੰਗਦ ਨੂੰ ਰਾਜਕੁਮਾਰ ਬਣਾਇਆ ਗਿਆ। ਦੋਹਾਂ ਨੇ ਕਈ ਸਾਲ ਇੱਥੇ ਕਿਸ਼ਕਿੰਧਾ ਤੇ ਰਾਜ ਕੀਤਾ। ਸ਼੍ਰੀ ਰਾਮ ਦੇ ਨਾਲ ਲੰਕਾ ਜਾਣ ਵਾਲੀ ਬਾਨਰ ਸੈਨਾ ਵਿੱਚ ਨਲ ਨੀਲ ਵੀ ਸਨ, ਜਿਨ੍ਹਾਂ ਨੇ ਪੁਲ ਦੇ ਨਿਰਮਾਣ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਜਦੋਂ ਸੁਗਰੀਵ ਕਿਸ਼ਕਿੰਧਾ ਦਾ ਰਾਜਾ ਬਣਾਇਆ ਤਾਂ ਨਲ ਨੀਲ ਨੂੰ ਸੁਗਰੀਵ ਦੇ ਰਾਜ ਵਿੱਚ ਮੰਤਰੀ ਦਾ ਅਹੁਦਾ ਵੀ ਦਿੱਤਾ ਗਿਆ। ਇਹ ਮੰਨਿਆ ਜਾਂਦਾ ਹੈ ਕਿ ਨਲ ਤੇ ਨੀਲ ਨੇ ਸੁਗਰੀਵ ਅਤੇ ਅੰਗਦ ਨੂੰ ਰਾਜ ਚਲਾਉਣ ਲਈ ਸਲਾਹ ਦੇਣ ਲਈ ਆਪਣੀ ਬੁੱਧੀ ਦੀ ਵਰਤੋਂ ਕੀਤੀ। ਬਾਨਰ ਸੈਨਾ ਕਿਸ਼ਕਿੰਧਾ ਰਾਜ ਵਿੱਚ ਹੀ ਰਹਿੰਦੀ ਸੀ ਅਤੇ ਕਿਸ਼ਕਿੰਧਾ ਰਾਜ ਦੀ ਰੱਖਿਆ ਕਰਦੀ ਸੀ। ਤੁਹਾਨੂੰ ਦੱਸ ਦਈਏ ਕਿਸ਼ਕਿੰਧਾ ਕਿੱਥੇ ਹੈ। ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਰਮਾਇਣ ਕਾਲ ਦਾ ਕਿਸ਼ਕਿੰਧਾ ਹੁਣ ਰਾਜ ਕਰਨਾਟਕਾ ਵਿੱਚ ਤੁੰਗਭਦਰਾ ਨਦੀ ਦੇ ਕੰਢੇ ਤੇ ਹੈ। ਇਹ ਸਥਾਨ ਹੁਣ ਬੇਲਾਰੀ ਜ਼ਿਲ੍ਹੇ ਵਿੱਚ ਹੈ, ਜਿਸ ਦੇ ਨੇੜੇ ਹੰਪੀ ਵੀ ਹੈ। ਇੱਥੋਂ ਦੀ ਖੂਬਸੂਰਤੀ ਦੇਖਣ ਯੋਗ ਹੈ। ਕਿਸ਼ਕਿੰਧਾ ਦੇ ਆਲੇ ਦੁਆਲੇ ਗੁਫਾਵਾਂ ਹਨ, ਜਿੱਥੇ ਕਦੇ ਰਾਮ ਅਤੇ ਲਕਸ਼ਮਣ ਠਹਿਰੇ ਸਨ। ਇਹ ਮੰਨਿਆ ਜਾਂਦਾ ਹੈ ਕਿ ਵਿਸ਼ਾਲ ਬਾਨਰ ਸੈਨਾ ਦਾ ਕੁਝ ਹਿੱਸਾ ਸੁਗਰੀਵ ਦੇ ਰਾਜ ਵਿੱਚ ਯੋਗਦਾਨ ਪਾਉਣ ਲੱਗਾ ਅਤੇ ਬਾਨਰ ਸੈਨਾ ਦੀ ਕੁਝ ਟੁਕੜੀ ਇਹਨਾਂ ਗੁਫਾਵਾਂ ਵਿੱਚ ਰਹਿਣ ਲੱਗੀ। ਰਮਾਇਣ ਦੇ ਅਨੁਸਾਰ ਬਾਨਰ ਸੈਨਾ ਵਿੱਚ 1 ਲੱਖ ਤੋਂ ਵੱਧ ਵੱਡੇ ਯੋਧੇ ਸਨ, ਜਿਨ੍ਹਾਂ ਨੇ ਸ਼੍ਰੀ ਰਾਮ ਦੀ ਮਦਦ ਕੀਤੀ ਸੀ। ਇਸ ਦੇ ਨਾਲ ਹੀ ਹਨੂਮਾਨ ਜੀ ਦਾ ਸੰਬੰਧ ਕਿਸ਼ਕਿੰਧਾ ਨਾਲ ਵੀ ਹੈ। ਇਹ ਮੰਨਿਆ ਜਾਂਦਾ ਹੈ ਕਿ ਕਿਸ਼ਕਿੰਧਾ ਵਿੱਚ ਇੱਕ ਵਿਸ਼ਾਲ ਖੇਤਰ ਵਿੱਚ ਸੰਘਣਾ ਜੰਗਲ ਫੈਲਿਆ ਹੋਇਆ ਹੈ। ਇਸ ਜੰਗਲ ਨੂੰ ਡੰਡਕ ਜੰਗਲ ਕਿਹਾ ਜਾਂਦਾ ਹੈ। ਰਮਾਇਣ ਦੇ ਅਨੁਸਾਰ ਕਿਸ਼ਕਿੰਧਾ ਦੇ ਨੇੜੇ ਰਿਸ਼ੀਮੁਖ ਪਰਬਤ ਸੀ, ਜਿੱਥੇ ਤੁੰਗਭਦਰਾ ਨਦੀ ਤੇ ਹਨੂਮਾਨ ਜੀ ਦੇ ਗੁਰੂ ਮਤੰਗ ਦਾ ਆਸ਼ਰਮ ਸੀ। ਰਮਾਇਣ ਅਨੁਸਾਰ ਜੇਕਰ ਸ਼੍ਰੀ ਰਾਮ ਦੇ ਨਾਲ ਬਾਨਰ ਸੈਨਾ ਨਾ ਹੁੰਦੀ ਤਾਂ ਰਾਵਣ ਵਿਰੁੱਧ ਜੰਗ ਜਿੱਤਣ ਤੋਂ ਇਲਾਵਾ ਹੋਰ ਕੋਈ ਵੀ ਮਹੱਤਵਪੂਰਨ ਕੰਮ ਪੂਰਾ ਨਹੀਂ ਹੋ ਸਕਦਾ ਸੀ। ਜਦੋਂ ਸਮੁੰਦਰ ਦੇ ਕਾਰਨ ਲੰਕਾ ਤੱਕ ਪਹੁੰਚਣਾ ਮੁਸ਼ਕਲ ਸੀ ਤਾਂ ਬਾਨਰ ਸੈਨਾ ਨੇ ਰਮੇਸ਼ਵਰ ਤੱਕ ਕੂਚ ਕੀਤਾ, ਕਿਉਂਕਿ ਉੱਥੋਂ ਸਮੁੰਦਰ ਨੂੰ ਪਾਰ ਕਰਨਾ ਬਹੁਤ ਮੁਸ਼ਕਲ ਸੀ। ਪਰ ਨਲ ਨੀਲ ਨੇ ਸਮੁੰਦਰ ਵਿੱਚ ਉਹ ਜਗ੍ਹਾ ਲੱਭ ਲਈ ਜਿੱਥੇ ਇੱਕ ਪੁਲ ਬਣਾਇਆ ਜਾ ਸਕਦਾ ਸੀ। ਫਿਰ ਵਿਸ਼ਵਕਰਮਾ ਦੇ ਪੁੱਤਰਾਂ ਨਲ ਅਤੇ ਨੀਲ ਨੇ ਬਾਕੀ ਬਾਨਰ ਸੈਨਾ ਦੀ ਮਦਦ ਨਾਲ ਇੱਕ ਪੁਲ ਬਣਾਇਆ, ਜਿਸ ਦੇ ਰਾਹੀਂ ਉਹ ਸ਼੍ਰੀ ਲੰਕਾ ਗਏ ਅਤੇ ਉੱਥੇ ਰਾਵਣ ਉੱਤੇ ਜਿੱਤ ਪ੍ਰਾਪਤ ਕੀਤੀ।